ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ 9115265790। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਇੱਕ ਤਾਜ਼ੀ ਸੂਈ ਮੱਝ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ। ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਕੇ ਦੱਸ ਦਿਆਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਨਾਮ ਐਡਰੈਸ ਕਨਫਰਮ ਕਰਵਾ ਦਿਓ ਆਪਣਾ।
ਬਾਈ ਨਾਮ ਲਖਵਿੰਦਰ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਨਾਮ ਲਖਵਿੰਦਰ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਤੇ ਲਖਵਿੰਦਰ, ਜਿਹੜੀ ਆਪਾਂ ਸਕਰੀਨ ਤੇ ਵੀਰੇ ਮੱਝ ਦੇਖੀ ਨੇ, ਕਿੰਨਵਾਂ ਸੂਆ ਸੂਈ ਹੈ?
ਤੀਜਾ ਸੂਆ ਸੂਈ ਬਾਈ।
ਤੀਜਾ ਸੂਆ। ਕਦੋਂ ਕੁ ਸੂਈ ਹੈ ਵੀਰੇ?
ਇਹ ਤੜਕੇ ਸੂਈ ਹੈ ਬਾਈ।
ਸਵੇਰੇ ਸੂਈ ਹੈ। ਜੇਰ ਦੀ ਆਪਾਂ ਕੰਪਲੀਟ?
ਆਹ ਪਈ ਆ ਸਾਹਮਣੇ।
ਦੋਸਤੋ, ਆਹ ਪਿਆ ਬੱਠਲ ਜੇਰ ਦਾ ਭਰਿਆ। ਤੇ ਚੋਣ ਚਵਾ ਦੀ ਓਕੇ ਧਾਰਾਂ ਧੂਰਾਂ ਦੇਖ ਲਈਆਂ ਮਾਰ ਕੇ?
ਹਾਂ ਬਈ, ਚੋਇਆ ਵੀ 2 ਕਿਲੋ ਬੋਲਾ ਚੋਇਆ।
2 ਕਿਲੋ ਬੋਲਾ ਚੋਇਆ ਗਾ ਮੰਨ ਲੈ।
ਬੱਚਾ ਜਿਹਾ ਹੈ।
ਤੇ ਮਗਰ ਬੱਚਾ ਕੀ ਹੈ ਵੀਰੇ?
ਕੱਟੀ ਹੈ ਬਾਈ।
ਦੋਸਤੋ, ਮਗਰ ਬੱਚਾ ਕੱਟੀ, 2 ਕਿਲੋ ਵੀਰ ਕਹਿੰਦਾ ਵੀ ਬੋਲਾ ਚੋਇਆ ਹੋਇਆ। ਚੰਗਾ ਕੱਦ ਕਾਠ ਆ ਦੋਸਤੋ, ਸਰੀਰਕ ਬਣਾਵਟ ਬਹੁਤ ਮੱਝ ਦੀ ਬਹੁਤ ਚੰਗੀ ਹੈ। ਬਾਕੀ ਪੱਥਰ ਵਰਗਾ ਹਵਾਨਾ, ਕੰਪੈਕਟ ਜਿਹਨੂੰ ਆਪਾਂ ਕਹਿ ਦਿੰਦੇ ਮੁੱਠੀ ਵਾਲਾ ਨਿਖੜਵਾਂ ਥਣ ਲੱਗਿਆ ਹੈਗਾ। ਤੇ ਲਖਵਿੰਦਰ, ਹਵਾਨਾ ਤਾਂ ਸਵੇਰੇ ਹੋਰ ਵੀ ਇਹਤੋਂ ਜ਼ਿਆਦਾ ਹੋਣਾ।
ਹਾਂ ਬਾਈ, ਪੂਰੀ ਵਧੀਆ ਬਣੀ ਵੀ ਸੀ।
ਦੋਸਤੋ, ਫੁੱਲ ਮੰਨ ਲਓ ਵੀ ਕਹਿਣ ਦਾ ਮਤਲਬ 4x4 ਅਡਰ ਹੈ, ਮੂਹਰੇ ਮਗਰ ਦਾ ਹਵਾਨਾ। ਤੇ ਲਖਵਿੰਦਰ ਖੋਲ ਲੈ ਵੀਰੇ, ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਦੋਸਤੋ, ਚੰਗਾ ਕੱਦ ਕਾਠ, ਕੋਈ ਛੋਟੀ ਨਹੀਂ। ਤੇ ਲਖਵਿੰਦਰ, ਦੂਜੇ ਸੂਏ ਦਾ ਕੀ ਰਿਕਾਰਡ ਆ, ਕਿੰਨਾ ਕੁ ਦੁੱਧ ਦਿੱਤਾ ਹੋਇਆ ਵੀਰੇ?
12 ਕਿਲੋ ਦੁੱਧ
ਦੂਜੇ ਸੂਏ ਦੋਸਤੋ 12 ਕਿਲੋ ਦੁੱਧ ਦਿੱਤਾ ਹੋਇਆ। ਐਵੇਂ ਹਵਾ ਨੂੰ ਗੰਢਾ ਦੇਈ ਜਾਈਏ, ਵੀਰ ਕਹਿੰਦਾ ਵੀ ਉਹਦਾ ਕੋਈ ਫਾਇਦਾ ਨਹੀਂ ਗਾ। ਮਗਰ ਬੱਚਾ ਕੱਟੀ ਦੋਸਤੋ, ਕੱਟੀ ਵੀ ਸੋਹਣੀ ਹੈਗੀ, ਕਾਲੀ ਬਿਲਕੁਲ ਐਨ ਜੈਡ ਬਲੈਕ ਕੱਟੀ ਹੈ। ਬਾਕੀ ਦੇਖੋ ਦੋਸਤੋ, ਮੱਝ ਦਾ ਕੋਈ ਲੇਖਾ ਨਹੀਂਗਾ, ਨਿਖੜਵਾਂ ਥਣ ਲੱਗਿਆ, ਮੁੱਠੀ ਵਾਲਾ ਗੈਪ ਤੇ ਮੋਟਾ ਮੋਟਾ। ਤੇ ਲਖਵਿੰਦਰ, ਇੱਕ ਮਿੰਟ ਇੱਥੇ ਰੋਕ ਲਈ ਵੀਰੇ ਆਪਾਂ। ਦੋਸਤੋ, ਜਿਹਨੂੰ ਆਪਾਂ 4x4 ਅਡਰ ਕਹਿ ਦੇਣਾਂਗੇ, ਉਹ ਅਡਰ ਹੈ। ਚੰਗਾ ਕੱਦ ਕਾਠ ਆ, ਨੇੜੇ ਤੋਂ ਚੈੱਕ ਕਰ ਲਓ। ਅਗਾੜੀ ਪਿਛਾੜੀ ਆਪਾਂ ਤੁਹਾਨੂੰ ਨੇੜੇ ਤੋਂ ਚੈੱਕ ਕਰਵਾ ਦੇਣ। ਲੈ ਚੱਲ ਵੀਰੇ। ਦੋਸਤੋ, ਜਿੱਦਾਂ ਦੀ ਮੰਨ ਲਓ ਵੀ ਪਿਛਾੜੀ ਆ, ਉਦਾਂ ਦੀ ਹੋਈ ਅਗਾੜੀ ਹੈ, ਕਿਸੇ ਪਾਸੇ ਵੀ ਕੋਈ ਹੱਥ ਧਰਾ ਨਹੀਂ ਹੈਗਾ ਮੱਝ ਦੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਲਖਵਿੰਦਰ ਨਾਲ ਕੰਟੈਕਟ ਕਰ ਲਓ। ਬੱਚਾ ਲਾ ਕੇ ਦੋਸਤੋ ਤੁਹਾਨੂੰ ਧਾਰਾਂ ਮਾਰ ਕੇ ਦਿਖਾਵਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰਾਂ ਦੇ ਘਰੇ ਦੋ ਟਾਈਮ ਤਿੰਨ ਟਾਈਮ ਚੰਗੀ ਤਰ੍ਹਾਂ ਤਸੱਲੀ ਕਰ ਲਓ। ਜੇ ਕਿਸੇ ਮੇਰੇ ਵੀਰ ਨੇ ਆਨਲਾਈਨ ਮੰਗਾਉਣੀ ਹੈ ਤੇ ਥਣਾਂ ਦੀ ਭਾਰ ਉਹਦੀ ਮਾਰਦੀ ਕਰਦੀ ਦੀ ਵੀਰ ਕਹਿੰਦਾ ਵੀ ਆਪਣੀ ਗਾਰੰਟੀ ਹੋਊ।
ਉਹ ਆਪਣੀ ਗਾਰੰਟੀ ਹੋਊ ਬਾਈ।
ਜੇਰ ਆ ਪਿਆ ਕੰਪਲੀਟ ਬੱਠਲ ਤੇ ਦੁੱਧ ਹੋਣਾ ਤੁਹਾਡੀ ਸੇਵਾ ਦਾ। ਜੇ ਚੰਗੀ ਸੇਵਾ ਕਰ ਲਓਗੇ ਤਾਂ ਚੰਗਾ ਚੋਲੋਗੇ, ਜੇ ਮਾੜੀ ਸੇਵਾ ਕਰ ਲਓਗੇ ਤਾਂ ਮਾੜਾ ਚੋਲਾਂਗੇ। ਜਿਹੇ ਜੀ ਡਿਟੇਲ ਦੋਸਤੋ ਹੁੰਦੀ ਹੈ ਆਪਣੇ ਚੈਨਲ ਤੇ, ਉਹੋ ਜਿਹੀ ਡਿਟੇਲ ਮਿਲਦੀ ਹੈ। ਐਵੇਂ ਝੂਠ ਦਪਾਣ ਮਾਰ ਕੇ ਤੁਹਾਨੂੰ ਗੁੰਮਰਾਹ ਕਰ ਲਈਏ, ਦੇਖੋ ਉਹਦਾ ਕੋਈ ਫਾਇਦਾ ਨਹੀਂ ਹੁੰਦਾ। ਬਾਕੀ ਦੋਸਤੋ, ਸਾਹਾਂ ਵਾਲੀਆਂ ਚੀਜ਼ਾਂ ਨੇਗੀਆਂ, ਨਿਰਖ ਪਰਖ ਕਰਨੀ ਤੁਹਾਡੀ ਜ਼ਿੰਮੇਵਾਰੀ ਹੈ, ਕਿਉਂਕਿ ਵੀਰਾਂ ਦਾ ਵੀ ਵਪਾਰ ਦਾ ਕੰਮ ਹੈਗਾ। ਵੀਰਾਂ ਦੇ ਘਰੇ ਦੋ ਟਾਈਮ ਤਿੰਨ ਟਾਈਮ ਤਸੱਲੀ ਕਰ ਲਓ। ਜੇ ਕਿਸੇ ਮੇਰੇ ਵੀਰ ਨੇ ਆਨਲਾਈਨ ਮੰਗਾਉਣੀ ਹੈ, ਫਿਰ ਥਣਾਂ ਦੀ ਤੇ ਭਾਰ ਬੋਝ ਦੀ ਵੀਰ ਦੀ ਗਾਰੰਟੀ ਹੋਊਗੀ। ਦੁੱਧ ਤੁਹਾਡੇ ਹੈਗਾ ਕਰਮਾਂ ਦਾ ਤੇ ਸੇਵਾ ਦਾ। ਜੇ ਚੰਗੀ ਸੇਵਾ ਕਰ ਲਓਗੇ ਚੰਗਾ ਦੁੱਧ ਮਿਲ ਜੂਗਾ, ਜੇ ਘੱਟ ਸੇਵਾ ਕਰ ਲਓਗੇ ਤਾਂ ਘੱਟ ਮਿਲ ਜੂ। ਦੋਸਤੋ, ਕੱਟੀ ਤੁਹਾਨੂੰ ਆਪਾਂ ਚੁੰਗਦੀ ਦਿਖਾਤੀ ਤੇ ਮੱਝ ਪ੍ਰੋਪਰ ਬੱਚਾ ਚੱਟਦੀ ਦਿਖਾਵਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਲਖਵਿੰਦਰ ਨਾਲ ਕੰਟੈਕਟ ਕਰ ਲਿਓ। ਮੋਬਾਈਲ ਨੰਬਰ ਹੈਗਾ 7508883132, ਪਿੰਡ ਧੌਲਾ ਤੇ ਜ਼ਿਲ੍ਹਾ ਬਰਨਾਲਾ। ਲਖਵਿੰਦਰ, ਇੱਕ ਮਿੰਟ ਹੱਥ ਛੱਡ ਦੇ ਵੀਰੇ, ਕੱਟੀ ਆਪਾਂ ਚੁੰਗਦੀ ਦਿਖਾ ਦਈਏ। ਤਾਜੇ ਬੱਚੇ ਕਈ ਵਾਰੀ ਚੁੰਗਦੇ ਨਹੀਂ ਹੁੰਦੇ। ਆਹ ਦੇਖ ਸਕਦੇ ਹੋ ਦੋਸਤੋ, ਛੂਤੇ ਮਾਰਦੀ ਹੈ ਕੱਟੀ ਤੇ ਮੱਝ ਬੱਚਾ ਚੱਟਦੀ ਆ। ਆਹ ਦੇਖ ਸਕਦੇ ਹੋ ਪ੍ਰੋਪਰ।
ਸਵਾਂਦ ਮੱਝਾਂ ਦੇ ਇਹੀ ਸੁੱਖ ਨੇ, ਸੂਣ ਸਾਰ ਦੋਸਤੋ ਦੁੱਧ ਬਾਲਟੀ 'ਚ ਹੁੰਦਾ, ਚਾਹੇ 3 ਕਿਲੋ ਦੇ ਦੇ ਬੋਲਾ, ਚਾਹੇ 4 ਕਿਲੋ ਦੇ ਦੇ। ਤੇ ਲਖਵਿੰਦਰ, ਆਪਾਂ ਸਵੇਰੇ ਕਿੰਨੀ ਕੁ ਬੋਲੀ ਕੱਢੀ ਹੈ ਵੀਰੇ?
2 ਕਿਲੋ ਬੋਲੀ ਕੱਢੀ ਆ ਬਈ।
ਦੋਸਤੋ 2 ਕਿਲੋ ਬੋਲੀ ਕੱਢੀ ਹੈ, ਬੱਚਾ ਚੰਘਾਤਾ ਤੀ ਤੇ ਪੱਥਰ ਵਰਗਾ ਹਵਾਨਾ, ਥਣ ਹਵਾਨੇ ਦੀ ਹੈਗੀ ਆ ਬਿਲਕੁਲ ਸਾਫ਼, ਕੋਈ ਪਾਸਾ ਆਸਾ ਨਹੀਂਗਾ।
ਬੱਚਾ ਚੰਗਾਤਾ ਸੀ। ਬੱਚੇ ਲਿਆਈਆਂ ਬਾਈ ਮੱਝ ਹੁਣ।
ਧਾਰਾਂ ਤੁਹਾਨੂੰ ਆਪਾਂ ਮਾਰ ਕੇ ਦਿਖਾਵਾਂਗੇ। ਤੇ ਲਖਵਿੰਦਰ, ਕੱਟੀ ਬੰਨ ਕੇ ਵੀਰੇ ਇੱਧਰ ਨੂੰ ਹੱਕ ਲਾ ਮਾੜਾ ਜਿਹਾ, ਤਾਂ ਜੋ ਪ੍ਰੋਪਰ ਧਾਰਾਂ ਵੀ ਕੈਮਰੇ 'ਚ ਕਵਰ ਹੋ ਜਾਣ।
ਹੱਕ ਦਾ।
ਜੇ ਕਿਸੇ ਮੇਰੇ ਵੀਰ ਨੇ ਆਨਲਾਈਨ ਮੰਗਾਉਣੀ ਹੈ ਤਾਂ ਆਨਲਾਈਨ ਬੇਝਿਜਕ ਹੋ ਕੇ ਮੰਗਾ ਸਕਦਾ ਗਾ। ਆਹ ਦੋਸਤੋ ਹਵਾਨੇ ਪੱਖੋਂ ਆਪਾਂ ਤੁਹਾਨੂੰ ਪਸਮੀ ਪਸਮਾਈ ਮੱਝ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂਗੇ। ਆਹ ਦੇਖ ਸਕਦੇ ਹੋ ਦੋਸਤੋ, 4x4 order, ਕੋਈ ਪਾਸਾ ਆਸਾ ਨਹੀਂਗਾ। ਸਵੇਰੇ 2 ਕਿਲੋ ਬੋਲੀ ਚੰਗਾ ਕੇ ਵੀਰ ਕਹਿੰਦਾ ਵੀ ਕੱਟੀ ਰਜਾਈ ਹੋਈ ਹੈ। ਗਾੜੀ ਪਛਾੜੀ ਦੀ ਵੀ ਆਪਾਂ ਚੈੱਕ ਕਰਦੀ ਦੋਸਤੋ, ਇਧਰਲੇ ਪਾਸਿਓਂ ਉਧਰਲੇ ਥਣ ਨਹੀਂ ਦਿੰਦੇ, ਇਸ ਤਰ੍ਹਾਂ ਦਾ ਹਵਾਨਾ ਹੈਗਾ ਮੱਝ ਦਾ। ਬਾਕੀ ਬੇਨ ਜਬੂਨ ਜਾਂ ਹਵਾਨੇ ਤੇ ਤੁਹਾਨੂੰ ਕਾਫੀ ਚੰਗੀਆਂ ਨੇਗੀਆਂ, ਕੋਈ ਡੰਗ ਦਿਹਾੜੀ ਛੱਡਣ ਵਾਲਾ ਕੰਮ ਨਹੀਂ, ਤਾਜੀ ਮੱਝ ਸੂਈ ਹੈਗੀ।
ਆ ਜੇ ਦਿਖਾ ਦੇ ਬਈ ਸਾਨੂੰ ਹੱਥ ਤੇ।
ਆਹ ਪਿਆ ਬੱਠਲ ਜੇਰ ਦਾ ਕੰਪਲੀਟ। ਤੇ ਲਖਵਿੰਦਰ, ਧਾਰਾਂ ਮਾਰ ਕੇ ਤੇ ਰੇਟ ਕਰਦੇ ਜਾਇਜ਼, ਜੇ ਕਿਸੇ ਮੇਰੇ ਵੀਰ ਨੇ ਘਰੇ ਰੱਖਣ ਵਾਲੇ ਲੈਣੀਆਂ ਤਾਂ ਜੋ ਮੰਗਵਾ ਸਕੇ ਤਾਂ ਹੱਥੋਂ। ਦੋਸਤੋ ਬਹੁਤ ਹੀ ਕਮਾਲ ਦਾ ਥਣ ਲੱਗਿਆ, ਜਿਹਨੂੰ ਆਪਾਂ ਕਹਿੰਦੇ ਨਾ ਵੀ ਮੁੱਠੀ ਵਾਲਾ ਨਿਕਣਵਾ ਥਣ, ਆਹ ਦੇਖ ਸਕਦੇ ਹੋ। ਚਵਾਈ ਦੀ ਹੈਗੀ ਐਨ ਇੱਕ ਨੰਬਰ। ਸਾਈਡ ਨੂੰ ਮਾਰਦੇ ਲਖਵਿੰਦਰ ਧਾਰਾਂ ਜੋ ਕੈਮਰੇ 'ਚ ਆ ਜਾਣ। ਆਹ ਦੇਖ ਸਕਦੇ ਹੋ ਦੋਸਤੋ, ਤਾਂ ਇੱਧਰ ਮੂਹਰ ਨੂੰ ਬਾਲਟੀ 'ਚ, ਬਾਲਟੀ 'ਚ, ਬਾਲਟੀ 'ਚ, ਹਾਂ ਹਾਂ ਠੀਕ ਹੈ। ਤੇ ਮੂਹਰਲਿਆਂ 'ਚ ਵੀ ਮਾਰਦੇ। ਆਹ ਦੇਖ ਸਕਦੇ ਹੋ ਦੋਸਤੋ, ਚਬਾਈ ਪੱਖੋਂ ਹੈਗੀ ਐਨ ਇੱਕ ਨੰਬਰ। ਤੇ ਲਖਵਿੰਦਰ, ਧਾਰਾਂ ਮਾਰ ਕੇ ਦਿਖਾਤੀਆਂ, ਬੱਚਾ ਆਪਾਂ ਚੰਘਾ ਕੇ ਦਿਖਾਤਾ, ਤੇ ਰੇਟ ਕੀ ਹੋਊਗਾ ਲੈਣ ਦੇਣ ਵਾਲਾ?
ਰੇਟ ਬਾਈ ਯਾਰ ਚਾਹੇ ਤਾਂ 1,30,000 ਤੋਂ 100 ਕਿਲੋਮੀਟਰ ਪਹੁੰਚ ਕਰਾਉ, ਚਾਹੇ 2000 ਸੌ ਕਰਾ ਲਓ।
ਦੋਸਤੋ ਵੀਰ ਕਹਿੰਦਾ ਵੀ 1,30,000 'ਚ ਚਾਹੇ ਤਾਂ 100 ਕਿਲੋਮੀਟਰ ਦੀ ਪਹੁੰਚ ਕਰਾ ਲਿਓ ਤੇ ਚਾਹੇ 2000 ਰੁਪਈਆ ਛੋਟ ਕਰਵਾ ਲਿਓ।
ਹਾਂ।
ਲੈਣ ਦੇਣ ਵਾਲਾ ਡਿਮਾਂਡ ਕੀਤਾ, ਕੋਈ ਡੂਢ ਨਹੀਂ, ਕੋਈ ਦੋ ਨਹੀਂ, ਕੋਈ ਮੰਨ ਲਓ ਵੀ 40 ਨਹੀਂ, ਕੋਈ 35 ਨਹੀਂ, ਬਿਲਕੁਲ ਐਨ ਰੀਜਨੇਬਲ ਜਿਹਾ ਰੇਟ ਰੱਖਿਆ ਵੀਰ ਨੇ 1,30,000। ਘਰੇ ਆਏ ਬੰਦੇ ਦਾ ਮਾਣ ਤਾਨ ਜ਼ਰੂਰ ਗਾ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਮੋਬਾਈਲ ਨੰਬਰ 7508883132। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।